ਖਨੌਰੀ ਦੇ ਨੇੜਲੇ ਪਿੰਡ ਬਨਾਰਸੀ ਚ ਗਵਾਂਡੀ ਵਿਅਕਤੀਆਂ ਵੱਲੋਂ ਇੱਕ 35 ਸਾਲਾ ਨੌਜਵਾਨ ਵਿਅਕਤੀ ਦਾ ਡੰਡੇ ਸੁੱਟੇ ਮਾਰ ਕੇ ਕਤਲ ਕਰਨ ਦਿੱਤੇ ਜਾਂਦਾ ਮਾਮਲਾ ਸਾਹਮਣੇ ਆਇਆ ਹੈ ਕੀ ਹੈ ਪੂਰੇ ਮਾਮਲੇ ਦੀ ਜਾਣਕਾਰੀ ਦੇਖੋ ਬਲਗਨਰ ਟੀਵੀ 13 ਤੋਂ ਪਤਾ ਕਿ ਆ ਸਰ ਆਪਨੇ ਅੰਦਰ ਜਰਨਲ ਨਾਮ ਕਰ ਸੀ ਜਦ ਯਾਰ ਲੋਕ ਤੇ ਬੱਝੇ ਠੀਕ ਹੈ ਫਿਰ ਅਸੀਂ ਕਿਤੇ ਜਾ ਕੇ ਬੋਲਦੇ ਹਾਂ ਗੱਲ ਕਰੋ ਲੋਕੀਰ ਕਹਿੰਦਾ ਜਸਰਾ ਦਾ ਬੰਦਾ ਲੋਕ ਤੇ ਬੱਝਦਾ ਅਸੀਂ ਨਾਮ ਅੱਗੇ ਦੱਸਦਾ ਪਰ ਅੱਗੇ ਦੱਸਦੇ ਤੁਸੀਂ ਇਹ ਕਹਿੰਦਾ ਸੋ ਫਲ ਬਈ ਕੀ ਨਾਮ ਹੈ ਤੁਹਾਡਾ ਕਿਹੜਾ ਪਿੰਡ ਹੈ ਕੀ ਬਖਸ ਦਾ ਮਾਮਲਾ ਹੋਇਆ ਹੈ ਮੇਰਾ ਨਾਮ ਜੈਸ ਕੁਮਾਰ ਹੈ ਜੀ ਪਿੰਡ ਬਨਾਰਸੀ ਹੈ ਜੀ ਤੇ ਮੇਰੇ ਬ੍ਰਦਰ ਜੀ ਇਹਨਾਂ ਨੇ ਮਤਕ ਡੈਥ ਕਰਤੀ ਤੇ ਸੰਦੀਪ ਕਿਸ ਤਰ੍ਹਾਂ ਹੋਇਆ ਕਿਸ ਚੀਜ਼ ਨਾਲ ਹੋਇਆ ਮਾਜੀ ਅਸੀਂ ਤਾਂ ਬਾਹਰ ਸੀ ਜੀ ਸਾਨੂੰ ਨਹੀਂ ਪਤਾ ਸੀ ਲੇਡੀ ਜਾਂ ਦਾ ਫੋਨ ਆਇਆ ਕਿਤੇ ਐ ਕਰਕੇ ਆ ਗੱਲ ਹੋ ਗਈ ਵੀ 7 6 7 ਮੁੰਡੇ ਨੇ ਬਾਪ ਉਹਨਾਂ ਦਾ ਤੇ ਤਿੰਨ ਲੇਡੀਆਂ ਨੇ ਵੀ ਐ ਕਰਤੇ ਨਹੀਂ ਬੋਡੀ ਤੋਂ ਲੱਗਦਾ ਹੋਊਗਾ ਕਿਸ ਚੀਜ਼ ਨਾਲ ਮਾਰਿਆ ਗਿਆ ਨਹੀਂ ਉਹ ਤਾਂ ਕਰ ਰਹੇ ਨੇ ਵੀ ਲੱਠ ਲੈ ਰਹੇ ਸੀ ਸਾਰੇ ਕਿਉਂ ਤੇ ਇਹ ਝੰਜੜ ਕਿਉਂ ਪੈਦਾ ਹੋ ਗਿਆ ਝੰਜੜ ਦਾ ਕੁਝ ਵੀ ਨਹੀਂ ਵਧੀਆ ਬੋਲ ਚੱਲ ਸੀ ਜੀ ਉਹਨਾਂ ਨਾਲ ਕੋਈ ਲੜਾਈ ਮਸਲਾ ਨਹੀਂ ਸੀ ਪਰ ਸੋ ਚਾਰ ਪੰਜ ਦਿਨ ਪਹਿਲਾਂ ਕਦੇ ਕੋਈ ਮਕਾਨ ਦਾ ਸੌਦਾ ਕਰਾਇਆ ਸੀ ਮੇਰੇ ਬ੍ਰਦਰ ਨੇ ਤੇ ਉਹਨਾਂ ਨੇ ਲੈ ਲਿਆ ਸੀ ਇਹਨੇ ਕਹਿਤਾ ਹੁਣ ਅਸੀਂ ਲਵਾਂਗੇ ਬਤਨ ਕਿਵੇਂ ਕੀ ਸਿਸਟਮ ਦੀ ਬਸ ਇਹ ਮੇਨ ਮੁੱਦਾ ਇਹੀ ਹੈ ਜੀ ਇਹਨਾਂ ਨੇ ਬਹਿਸ਼ ਕਰਦੀ ਬਸ ਇੱਕ ਟਾਸ ਖੇਡ ਰਿਆ ਸੀ ਮੁੰਡਾ ਟਾਸ ਖੇਡਦੇ ਖੇਡਦੇ ਫੋਨ ਕਰਕੇ ਬੁਲਾਇਆ ਬੀ ਆ ਕਰਤੇ ਉਰੇ ਆ ਜਾ ਤੇ ਤੇ ਅੰਦਰ ਵੜਨ ਲੱਗ ਗਏ ਸਾਡੇ ਘਰੇ ਪਹਿਲਾਂ ਖਿਚਲੇ ਗਲੀ 'ਚ ਫਿਰ ਅੰਦਰ ਵੜ ਕੇ ਦਰਵਾਜ਼ੇ 'ਚ ਕਈ ਮੰਦੇ ਨੇ ਇਹ ਉਹ ਅੰਦਰ ਵੜ ਕੇ ਮਾਰਿਆ ਮਤਲਬ ਮਿਰਤਿਕ ਦਾ ਨਾਮ ਕੀ ਸੀ ਮਰੇਸ਼ ਕੁਮਾਰ ਜੀ ਕਿੰਨੀ ਕੋ ਮਿਰਸੀ ਦੀ ਇਹਦੀ ਹੈਗੇ ਜੀ ਕੌਣ ਕਿਹਨਾਂ ਤੁਸੀਂ ਕੋਈ ਆਈਡੀਆ ਹੈ ਕਿ ਮਾਰਨ ਵਾਲਿਆਂ ਦੇ ਵਿੱਚ ਕੌਣ ਕੌਣ ਨਾਮ ਨੇ ਨਾਮ ਸਾਰਿਆਂ ਦੇ ਪਤਾ ਜੀ ਮੈਨੂੰ ਕੀ ਕੀ ਨਾਮ ਨੇ ਰਾਮਪਾਲ ਹੈ ਜੀ ਰਕੇਸ਼ ਆ ਉਹਦਾ ਮੁੰਡਾ ਹੈ ਸੰਦੀਪ ਕਾਲਾ ਕਹਿੰਦੇ ਨੇ ਤੇ ਉਹਦਾ ਬ੍ਰਦਰ ਹੈ ਦੀਪੂ ਤੇ ਪ੍ਰਵੀਨ ਹੈ ਜੀ ਸੋਕੀ ਹੈ ਇਹ ਸਾਰੇ ਹੈ ਕਿੱਥੋਂ ਦੇ ਸੀ ਬਨਾਰਸੀ ਦੇ ਨੇ ਜੀ ਤੇ ਉਹਨਾਂ ਦੀ ਮਸਤੀ ਹੈ ਰਾਜਕਲੀ ਤੇ ਮੁਕੇਸ਼ ਆ ਉਹਨਾਂ ਦੀ ਵਾਈਫ ਹੈ ਜੀ ਕੀ ਚਾਹੁੰਦੇ ਹੋ ਤੁਸੀਂ ਅਸੀਂ ਇਨਸਾਫ ਚਾਹੁੰਦੇ ਆ ਜੀ ਬੰਦਾ ਸਾਡਾ ਗਿਆ ਜੀ ਸਾਨੂੰ ਇਨਸਾਫ ਦਿਲਾਓ ਬੇਸੀ ਗਰੀਬ ਬੰਦੇ ਦਿਹਾੜੀ ਚਾਰ ਬੰਦੇ ਆ ਇਹ ਜਿਹੜੀ ਕੱਲ ਨੂੰ ਮ੍ਰਿਤਿਕ ਦੀ ਕੁੜੀ ਆ ਜੀ ਉਹ ਵੀ ਬਿਮਾਰਾ ਕੱਲ ਨੂੰ ਉਹਦਾ ਆਪਰੇਸ਼ਨ ਹੋਣਾ ਜੀ ਦੁਬਾਰੇ ਉਹਨੂੰ ਲੈ ਕੇ ਜਾਣ ਵਿਚਾਰੀ ਸੀ ਹੱਦ ਤੱਕ ਇਸ ਸਬੰਧੀ ਤੁਸੀਂ ਪੁਲਿਸ station ਨੂੰ ਮਿਲੋ ਪੁਲਿਸ ਨੂੰ ਜੀ ਪਹਿਲਾਂ ਤਾਂ ਗਏ ਸੀ ਮੈਂ ਤਾਂ ਹੈ ਨਹੀਂ ਤੇ ਮੋਕੇ ਤੇ ਬ੍ਰਦਰ ਗਏ ਸੀ ਇਹ ਕਹਿੰਦੇ ਵੀ ਇਹਨਾਂ ਦੀ ਜਾਨ ਬਚਾਓ ਕਹਿੰਦਾ ਫਿਰ ਦੇਖਦੇ ਆ ਅਗਲੀ ਕਾਰਵਾਈ ਤਾਂ ਫਿਰ ਕਰਾਂਗੇ ਇਹ ਥਾਣਾ ਕਲੋਰੀ ਨੂੰ ਪੁੱਛਤ ਨਹੀਂ ਅੰਜ ਖਨੋਰੀ ਚ ਗਏ ਸੀ ਮੈਂ ਤਾਂ ਹੈ ਨਹੀਂ ਬ੍ਰਦਰ ਗਏ ਹੋਣੇ ਨਾਲ ਲੈ ਕੇ ਉਹਨਾਂ ਨੂੰ ਨਰੇਸ਼ ਨੂੰ ਜਿਹਦੇ ਸੱਟ ਲੱਗ ਰਹੀ ਸੀ ਬਾਅਦ ਚ ਇਹ ਕਹਿੰਦੇ ਵੀ ਰਾਜ ਦੀ ਜਾਨ ਬਚਾਓ ਜੀ ਡਾਕਟਰ ਦੇ ਲੈ ਕੇ ਜਾਓ ਫਿਰ ਬੰਦੀ ਕਾਰਵਾਈ ਫਿਰ ਕਰਾਂਗੇ ਬਾਈ ਜੀ ਅੱਜ ਕੀ ਮਾਮਲਾ ਹੋਇਆ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪ੍ਰਦੀਪ ਹੈ ਮੈਂ ਹਰਿਆਣਾ ਦਾ ਹਾਂ ਉਹ ਮੇਰਾ ਮਾਮਾ ਲੱਗਾ ਥਾ ਉਹ ਅੱਜ ਮੇਰੇ ਲਈ ਫੋਨ ਆਇਆ ਮੈਂ ਜਾ ਕੇ ਆਇਆ ਉਹ ਤੀ ਸਪੈਸ਼ਲ ਫੋਨ ਕਰਕੇ ਬੁਲਾਇਆ ਉਹ ਫਿਰ ਫੋਨ ਕਰਕੇ ਅਗਰ ਬੁਲਾਇਆ ਅਗਰ ਆਂਦੇ ਸਾਤ ਅੱਠ ਬੰਦੇ ਔਰ ਤਿੰਨ ਲੇਡੀਜ਼ ਉਹਨਾਂ ਅਗਰ ਅੰਗ ਉਸਕਾ ਔਰ ਪੂਰੇ ਲਠੇਂਟ ਜੋ ਕੁਛ ਹੈ ਨਹੀਂ ਪਕੜ ਕੇ ਸਾਰਾ ਕੋ ਕਿੰਚਾ ਉੱਪਰ ਉਸਕੀ ਵਾਈਫ ਤਿੰਨ ਰੇਸ ਕੀ

ਹਾਂਜੀ ਕੀ ਨਾਮ ਹੈ ਜੀ ਆਪਕਾ ਮੇਰਾ ਨਾਮ ਪਿੰਕੀ ਹੈ ਸਰਦਮਾ ਬਨਾਰਸੀ ગામ ਹੈ ਕੀ ਬਾਤ ਹੈ ਇਸ ਦੇ ਸਾਥ ਹੋਇਆ ਮੇਰਾ ਆਦਮੀ ਕੇ ਸਾਥ ਮੇਰਾ ਆਦਮੀ ਜਾ ਰਿਹਾ ਤਾਂ ਤਾਸ਼ ਖੇਲਣ ਉਹਦੀ ਫੋਨ ਕਰਕੇ ਖੁਦ ਬੁਲਾਇਆ ਔਰ ਘਰ ਆਂਦੇ ਆ ਗਿਆ ਤਾਂ ਉਹ ਘਰ ਬੜ ਦੇ ਪਾਉਣਾ ਤੇ 8-9 ਜਣੇ ਤੇ ਉਹਦੀ ਡੰਡਾਂ ਗੇ ਲੈ ਮੁੱਕਾਂ ਗੇ ਲਾ ਲਾ ਤਾਂ ਗੇ ਲੈ ਘਰ ਮੈਂ ਬੜਕਾ ਨ ਮਾਰਿਆ ਮਾਮਲਾ ਕੀ ਥਾ ਕਿਉਂ ਇਤਨੀ ਇੰਚਸ ਇਹ ਇਤਨਾ ਲੜਾਈ ਝਗੜਾ ਬੜ ਗਿਆ ਪਤਾ ਨਹੀਂ ਜੀ ਮਾਮਲੇ ਦਾ ਕੋਈ ਨਹੀਂ ਪਤਾ ਉਹ ਵੀ ਕੋਈ ਬੋਲਣ ਦੀ ਹੁੰਦੀ ਜਦ ਸਾਰੇ ਉਸ ਕੋ ਉੱਪਰ ਪੜ ਗਏ ਮਾਰਨ ਲੱਗ ਗਏ ਕੁਛ ਵੀ ਕੋਈ ਨਹੀਂ ਬੋਲਣ ਬਤਾਓ ਆਪ ਵੀ ਪੁੱਛਾਤਾ ਮੈਨਾਂ ਬੇਰਾ ਕੋਈ ਨਹੀਂ ਮੈਨਾਂ ਕਿਵੇਂ ਬਤਾਜੋ ਕਿ ਬਾਤ ਆ ਕਿ ਬਾਤ ਆ ਕੁਛ ਵੀ ਨਹੀਂ ਮੈਂ ਤਾਂ ਸਾਰੇ ਪੀਟਣ ਲੱਗ ਗਏ ਸਾਰਿਆਂ ਨਾਲ ਅਗਰ ਮੈਂ ਬਾੜ ਕਰਨਾ ਮੈਂ ਆਂਗਣ ਮੈਂ ਸਾਰਿਆਂ ਨਾਲ ਪੀਟਿਆ ਜੀ ਜਮਾ ਸਾਰੇ ਕੋਈ ਸਤ ਕੋਈ ਦੁਸਤ

चट्टो मेरा कोई वजह रंजीत के इसी की जैसे वक्त कोई नहीं, नहीं पता कुछ तो भी कोन नौ को दे भी नहीं कुछ वजह बात को तो कोनी पता है जी सारा दिन उरे रहे कर दिखाई पिए कर देखो टेओ पता नहीं केओ या ना कोई लड़ाई हो रही थी कुछ भी कौन था उनकी फोन करके बुलाया था खेलने जा रहा था फोन करके बुलाया हाँ गली में वो गली में, में, में मारा था सोनिया देवर लग गया जी की कल बात हो गई डीएम आर कुछ करी है जी मारे गया। कोई बात नहीं थी कोई गल नहीं थी बस फोन करके बुलाया है फोन करके बुलाया है और फिर वह मेले मीटिंग बनाए बैठे थे किसी को भी पता कौन था कोई अड़ोस में पड़ोस में कोई भी नहीं था मारा घर पे भी कोई नहीं था एक बस इसकी जनानी जनानी थी, बच्चे थे मार कूट गए चार पांच आदमी, था। था। तो कोई गल बात नहीं थी जी तीन तो कोई बात नहीं थी कोई चीत नहीं थी कोई बात कुछ थी थी नहीं नहीं नहीं, कोई बात चीत नहीं थी जिन्होंने जी एक काला दीपू राकेश सोकी प्रवीन रामपाल फूल की बहू रामकली या रजली रामपाल राम की बहु एक मुकेश काला की बहू हाँ डंडियां गल

ਏ ਜੀ ਕੱਲ ਸਾਨੂੰ ਇੱਕ ਇੰਟੀਮੀਸ਼ਨ ਆਇਆ ਸੀਗਾ ਕਿ ਬਨਾਰਸੀ ਪਿੰਡ ਵਿੱਚ ਇੱਕ ਲੜਾਈ ਝਗੜਾ ਹੋ ਗਿਆ ਜਿਸ ਵਿੱਚ ਨਤੇਸ਼ ਕੁਮਾਰ ਸਨੋ ਸ਼੍ਰੀ ਚੰਦ ਦੀ ਡੈਥ ਹੋ ਗਈ ਹੈ ਜੋ ਅਸੀਂ ਤੇ ਮੌਕੇ ਪਰ ਪਹੁੰਚ ਕੇ ਚੈੱਕ ਕੀਤਾ ਤਾਂ ਨਰਾਜ ਜੋ ਜਿਹੜਾ ਉਹਨਾਂ ਦਾ ਬ੍ਰਦਰ ਹੈ ਪ੍ਰੇਸ਼ ਦਾ ਉਹਨਾਂ ਨੇ ਸਾਨੂੰ ਸਟੇਟਮੈਂਟ ਲਖਵਾਈ ਹੈ ਜਿਨ੍ਹਾਂ ਨੇ 8-10 ਬੰਦਿਆਂ ਦਾ ਨਾਮ ਲਖਵਾਇਆ ਜਿਨ੍ਹਾਂ ਨੇ ਮਤਲਬ ਕਿ ਉਹਨਾਂ ਦੀ ਕੁੱਟਮਾਰ ਕਰਕੇ ਨਤੇਸ਼ ਕੁਮਾਰਨ ਦੀ ਦਾ ਕਤਲ ਕਰ ਦਿੱਤਾ ਜਿਸ ਤੇ ਬਾਅਦ ਵਿੱਚ ਅਸੀਂ ਉਹਨਾਂ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ ਹੈ 302 ਦੇ ਅਧੀਨ ਤੇ ਅਸੀਂ ਅਗਲੀ ਕਾਰਵਾਈ ਜਿਹੜੀ ਹੈ ਆਰੰਭ ਕੀਤੀ ਹੋਈ ਹੈ ਸਰ ਜਿਵੇਂ ਕਿ ਇੱਕ ਲੜਾਈ ਝਗੜੇ ਮਹਿਕੇ ਕਤਲ ਹੋ ਜਾਣਾ ਕੀ ਮੁੱਖ ਕਾਰਨ ਨੇ ਇਹਦੇ ਵਿੱਚ ਅਸੀਂ ਤਫਤੀਸ਼ ਕਰ ਰਹੇ ਹਾਂ ਜੀ ਹਜੇ ਤੱਕ ਕੋਈ ਵਜਾ ਰੰਜਾ ਸਾਹਮਣੇ ਇਹਨਾਂ ਵੱਲੋਂ ਨਹੀਂ ਦੱਸੀ ਗਈ ਤੇ ਬਜਾ ਰੰਜਾ ਸਾਹਿਬ ਜਿਹੜੀ ਅਸੀਂ ਇਹਦੀ ਤਫਤੀਸ਼ ਦਰਾਂ ਨੇ ਤਫਤੀਸ਼ ਦੇਖਦੇ ਹਾਂ ਕਿ ਬਜਾ ਰੰਜਾ ਸਾਹਿਬ ਕੀ ਦੋਸਤੀਆਂ ਦੀ ਹੁਣ ਤੱਕ ਕੋਈ ਬਿਰਕਤਾਰੀਆਂ ਹੋਈਆਂ ਹਾਂਜੀ ਅਸੀਂ ਮਤਲਬ ਰਾਉਂਡ ਅਪ ਕਰ ਰਹੇ ਹਾਂ ਜੀ ਤੇ ਬਾਕੀ ਜਿਹੜੇ ਤੁਹਾਨੂੰ ਮੇਰਵੇ ਬਾਕੀ ਜਲਦ ਦੇ ਬਾਅਦ ਸਰ ਕਿੰਨੇ ਕੁ ਬੰਦਿਆਂ ਨੇ ਇਹਨਾਂ ਨਾਮ ਦਰਜ ਕਰਾਈ ਨੇ ਕਿੰਨੇ ਕੁ ਬੰਦੇ 10 ਬੰਦਿਆਂ ਦਾ ਨਾਮ ਦਰਜ ਕੀਤਾ ਜੀ ਤਾਂ ਉਹਦਾ ਪੱਕਾ ਕਿੰਨੇ ਹੋਗੇ ਸਰ ਉਹ ਹਜੇ ਤੁਹਾਨੂੰ ਦੱਸ ਦਾਂਗੇ ਜੀ ਜੇ ਤੁਹਾਨੂੰ ਵਿਰਾਸਤ ਦੇ ਜਾਂ ਤੁਹਾਨੂੰ ਬਰਾਉਂਡ ਹੋ ਗਿਆ ਜੀ ਨਾਮਾ ਤੋਂ ਡਾ ਸੋਨੀਆ ਕਿੰਨੇ ਰੇਟ ਤੁਹਾਡਾ ਕੀ ਲੱਗਦਾ ਜੀ ਦੇਵਰ ਲੱਗ ਗਿਆ ਜੀ ਕੀ ਗੱਲਬਾਤ ਹੋਈ ਹੈ ਜਿਹੜੀ ਇਹ ਮਾਰਕੁੱਟ ਕਰੀ ਹੈ ਜੀ ਉਸ ਤੋਂ ਬਾਅਦ ਮਾਰਿਆ ਗਿਆ कोई बात नहीं थी कोई गल नहीं थी बस फोन करके का कहाँ बुलाया है फोन करके बुलाया है और फिर वै मेले मीटिंग बनाए बैठे थे किसी को भी पता कौन था कोई अड़ोस में पड़ोस में कोई भी नहीं था हमारे घर पर भी कोई नहीं था कि बस इसकी जनानी जनानी थी चाहे बच्चे थे और एकदम ऐहना मार लग गए चार पांच आदमी पीछे तै को मारे गया। मारे, करी कोई गल बात नहीं थी जी आज तीन तो कोई बात नहीं थी कोई चीत नहीं थी कोई थी। कुछ नहीं नहीं सामने का कोई बात नहीं नहीं, नहीं कोई बात चीज नहीं थी जिन्होंने कुटमार करी है जिन्होंने मारिया हुआ है इन बंदे ना जान नाम जानते हैं कौन कौन हां जी एक काला दीपू राकेश सोकी प्रवीण रामपाल फूल की बहू रामकली या राजली, रामपाल की बहू एक मुकेश काला बहू हां डा गल गंडासी भी ले रहे थे वो कुआड़ा भी ले रहे थे सब कुछ ले रहे थे सारे हथियार बटले रखे थे सब गला मारिया उम्र पैंतीस साल

मारना सा कुत्ती का डंडा मारूंगा मैनु मई लगाया नी मारे करते लगाई की तो सरकार सुना महा तू तो बिना बैठक मार देगा मैं तेरे भी मार दूंगा मेरे तो बया जाटा के लड़के थे परवीन सोकी कला दिपू थे थे जी सारे जी मारे। मेरे तो के के थे। तो अरे तो तो ये मेरा तो हाँ मैं तो गोवा जी कुछ नहीं पता था जी मैं तो आई जोल तो पाए मैं तो नहीं बात होगी विज्ञानी लगा के मारे करते

गली तो में उड़ा गली में मारा था